ਜਿਨਾ ਮਸਤਕ ਧੁਰ ਹਰਿ ਲਿਖਿਆ ਤਿਨਾ ਸਤਿਗੁਰ ਮਿਲਿਆ। ਅਕਾਲਪੁਰਖ ਦੇ ਅਵਤਾਰ ਸਤਿਗੁਰੂ ਜਗਜੀਤ ਸਿੰਘ ਜੀ ਦੀ ਸਿੱਖੀ ਬੜੇ ਵੱਡੇ ਭਾਗਾਂ ਨਾਲ ਮਿਲਦੀ ਹੈ। ਸਤਿਗੁਰੂ ਜੀ ਦੀ ਜਿਸ ਉੱਪਰ ਕਿਰਪਾ ਹੋਵੇ ਉਸ ਨੂੰ ਆਪਣਾ ਬਣਾ ਲੈਂਦੇ ਹਨ। ਸੰਤ ਪਿਆਰਾ ਸਿੰਘ ਜੀ ਤੇ ਉਹਨਾਂ ਦੀ ਘਰਵਾਲੀ ਬੀਬੀ ਗੁਰਮੀਤ ਕੌਰ ਜੀ ਹੁਣ ਕਟਾਣੀ ਰਹਿੰਦੇ ਹਨ। ਉਹ ਆਪਣੇ ਨਾਲ ਹੋਇਆ ਕੋਤਕ ਆਪ ਦੱਸ ਰਹੇ ਹਨ। ਸੰਤ ਪਿਆਰਾ ਸਿੰਘ ਜੀ ਤੇ ਬੀਬੀ ਗੁਰਮੀਤ ਕੌਰ ਜੀ ਪਹਿਲਾਂ ਪਿੰਡ ਜਫੋਲ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਰਹਿੰਦੇ ਸਨ ਤੇ ਉਹਨਾਂ ਦਾ ਪਰਿਵਾਰ ਗੈਰ ਨਾਮਧਾਰੀ ਸੀ। ਬੀਬੀ ਜੀ ਦਾ ਪਰਿਵਾਰ ਹਰ ਮਹੀਨੇ ਬਾਬਾ ਬੁੱਢਾ ਜੀ ਦੇ ਡੇਰੇ ਲੰਗਰ ਲੈ ਕੇ ਜਾਂਦੇ ਸਨ। ਉਹਨਾਂ ਦੀ ਪਿੰਡ ਵਿੱਚ ਇੱਕ ਕਰਿਆਨੇ ਦੀ ਦੁਕਾਨ ਸੀ। ਉਸ ਦੁਕਾਨ ਵਿੱਚ ਅੰਡੇ, ਬੀੜੀ, ਸਿਗਰਟ ਸਭ ਕੁਝ ਵੇਚਦੇ ਸਨ। ਉਹਨਾਂ ਦੇ ਘਰ ਦੇ ਨੇੜੇ ਇੱਕ ਨਾਮਧਾਰੀ ਪਰਿਵਾਰ ਵੀ ਰਹਿੰਦਾ ਸੀ। ਸਤਿਗੁਰੂ ਜਗਜੀਤ ਸਿੰਘ ਜੀ ਤੇ ਨਾਮਧਾਰੀਆਂ ਬਾਰੇ ਬੀਬੀ ਜੀ ਨੂੰ ਕੁਝ ਵੀ ਨਹੀਂ ਸੀ ਪਤਾ। ਪਰ ਹਰ ਛੇ ਮਹੀਨੇ ਬਾਅਦ ਨਾਮਧਾਰੀਆਂ ਦੇ ਘਰ ਭੈਣੀ ਸਾਹਿਬ ਤੋਂ ਦਸਵੰਧ ਲੈਣ ਵਾਸਤੇ ਇੱਕ ਸੰਤ ਜੀ ਆਉਂਦੇ ਸਨ। ਬੀਬੀ ਜੀ ਨੂੰ ਉਹਨਾਂ ਸੰਤ ਜੀ ਦੇ ਚਿੱਟੇ ਕੱਪੜੇ ਬੜੇ ਚੰਗੇ ਲੱਗਦੇ ਸਨ। ਇੱਕ ਵਾਰੀ ਜਦੋਂ ਉਹ ਸੰਤ ਜੀ ਦਸਵੰਧ ਲੈਣ ਲਈ ਆਏ ਤੇ ਨਾਲ ਦੇ ਨਾਮਧਾਰੀ ਘਰ ਵਿੱਚ ਗਏ ਤਾਂ ਬੀਬੀ ਜੀ ਨੇ ਸੰਤ ਜੀ ਨੂੰ ਕਿਹਾ, ਸਾਡੇ ਘਰ ਵੀ ਚਰਨ ਪਾਓ। ਬੀਬੀ ਜੀ ਦੇ ਕਹਿਣ ਤੇ ਸੰਤ ਜੀ ਉਹਨਾਂ ਦੇ ਘਰ ਗਏ। ਸੰਤ ਜੀ ਨੇ ਕਿਹਾ, ਤੁਸੀਂ ਸਾਰੇ ਭਜਨ ਲੈ ਲਵੋ। ਬੀਬੀ ਜੀ ਨੇ ਕਿਹਾ, ਸਾਨੂੰ ਤੇ ਭਜਨ ਬਾਰੇ ਪਤਾ ਨਹੀਂ। ਬੀਬੀ ਜੀ ਦੇ ਪਤੀ ਜੀ ਨੇ ਕਿਹਾ, ਅਸੀਂ ਕੋਈ ਭਜਨ ਨਹੀਂ ਲੈਣਾ, ਸਾਡੇ ਕੋਲ ਕੋਈ ਰਹਿਤ ਨਹੀਂ ਰੱਖੀ ਜਾਣੀ। ਸੰਤ ਜੀ ਦੇ ਬੜੇ ਸਮਝਾਉਣ ਤੇ ਵੀ ਬੀਬੀ ਜੀ ਦੇ ਪਤੀ ਨਹੀਂ ਮੰਨੇ। ਸੰਤ ਜੀ ਵਾਪਸ ਆ ਗਏ। ਸੰਤ ਜੀ ਦੇ ਜਾਣ ਤੋਂ ਬਾਅਦ ਬੀਬੀ ਜੀ ਦੇ ਪਤੀ ਨੇ ਕਿਹਾ, ਅਸੀਂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ, ਇਹ ਭਜਨ ਦੇਣ ਵਾਲੇ ਕੌਣ ਆ ਗਏ ਹਨ? ਤੂੰ ਆਪ ਤੇ ਨਰਕਾਂ ਵਿੱਚ ਜਾਵੇਗੀ, ਨਾਲ ਮੈਨੂੰ ਵੀ ਨਰਕਾਂ ਵਿੱਚ ਭੇਜੇਗੀ। ਉਹ ਬੀਬੀ ਜੀ ਨੂੰ ਬੜੇ ਗੁੱਸੇ ਹੋਏ। ਬੀਬੀ ਜੀ ਨੇ ਕਿਹਾ, ਤੁਸੀਂ ਭਜਨ ਨਹੀਂ ਲੈਣਾ ਨਾ ਲਵੋ, ਪਰ ਘਰ ਵਿੱਚ ਕਲੇਸ਼ ਨਾ ਪਾਓ। ਇਸ ਤਰ੍ਹਾਂ ਗੱਲ ਆਈ ਗਈ ਹੋਗੀ। ਸੰਨ ਉੱਨੀ ਸੌ ਛਿਆਸੀ ਦੀ ਗੱਲ ਹੈ। ਇੱਕ ਦਿਨ ਬੀਬੀ ਜੀ ਨੇ ਘਰ ਵਿੱਚ ਹੱਥ ਜੋੜ ਕੇ ਅਰਦਾਸ ਕੀਤੀ, ਸਤਿਗੁਰੂ ਜੀ, ਅਸੀਂ ਨਹੀਂ ਜਾਣਦੇ ਆਪ ਜੀ ਕੌਣ ਹੋ। ਮੈਂ ਅੱਜ ਤੱਕ ਆਪ ਜੀ ਦਾ ਦਰਸ਼ਨ ਨਹੀਂ ਕੀਤਾ। ਮੈਨੂੰ ਨਹੀਂ ਪਤਾ ਆਪ ਜੀ ਦਾ ਭਜਨ ਕੀ ਹੈ। ਆਪ ਜੀ ਜੇ ਸੱਚੇ ਪਾਤਸ਼ਾਹ ਹੋ, ਫਿਰ ਆਪਣਾ ਭਜਨ ਮੈਨੂੰ ਜ਼ਰੂਰ ਦੇਵੋ। ਮੈਂ ਤਾਂ ਮੰਨਾਂਗੀ ਕਿ ਆਪ ਜੀ ਸੱਚੇ ਪਾਤਸ਼ਾਹ ਹੋ। ਅਗਲੀ ਸਵੇਰੇ ਸੱਤ ਵਜੇ ਬੀਬੀ ਜੀ ਬੱਚਿਆਂ ਨੂੰ ਸਕੂਲ ਭੇਜ ਕੇ ਅਜੇ ਘਰ ਅੰਦਰ ਹੀ ਗਏ ਸੀ ਕਿ ਬੀਬੀ ਜੀ ਦੇ ਘਰ ਅੱਗੇ ਇੱਕ ਗੱਡੀ ਆ ਕੇ ਰੁਕੀ।
ਉਸ ਵਿੱਚੋਂ ਛੇ ਨਾਮਧਾਰੀ ਸਿੱਖ ਨਿਕਲੇ। ਬੀਬੀ ਜੀ ਨੇ ਮੱਥਾ ਟੇਕਿਆ। ਉਹ ਸਿੱਖ ਕਹਿਣ ਲੱਗੇ, ਸਾਨੂੰ ਸਤਿਗੁਰੂ ਜਗਜੀਤ ਸਿੰਘ ਜੀ ਦਾ ਹੁਕਮ ਹੋਇਆ ਹੈ ਆਪ ਜੀ ਨੂੰ ਭਜਨ ਦੇਣ ਲਈ, ਜਲਦੀ ਕਰੋ, ਸਾਰਾ ਪਰਿਵਾਰ ਭਜਨ ਲੈ ਲਵੋ। ਬੀਬੀ ਜੀ ਨੇ ਕਿਹਾ, ਇਸ ਸਮੇਂ ਬੱਚੇ ਸਕੂਲ ਗਏ ਹਨ, ਸਿਰਫ ਸਰਦਾਰ ਜੀ ਤੇ ਮੈਂ ਤੇ ਮੇਰੀ ਛੋਟੀ ਬੱਚੀ ਘਰ ਵਿੱਚ ਹਨ। ਸੰਤ ਜੀ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਤਿੰਨੇ ਜਾਣੇ ਹੀ ਭਜਨ ਲੈ ਲਵੋ, ਬਾਕੀ ਸਭ ਨੂੰ ਬਾਅਦ ਵਿੱਚ ਦੇ ਦੇਵਾਂਗੇ। ਸੰਤ ਜੀ ਨੇ ਬੀਬੀ ਜੀ ਤੇ ਉਹਨਾਂ ਦੀ ਬੱਚੀ ਨੂੰ ਭਜਨ ਦੇ ਦਿੱਤਾ। ਪਰ ਬੀਬੀ ਜੀ ਦੇ ਪਤੀ ਜੀ ਕਹਿਣ ਲੱਗੇ, ਮੈਂ ਰਹਿਤ ਨਹੀਂ ਰੱਖ ਸਕਦਾ। ਪਰ ਫਿਰ ਵੀ ਉਹਨਾਂ ਨੇ ਨਾ ਨੁੱਕਰ ਕਰਦਿਆਂ ਭਜਨ ਲੈ ਲਿਆ। ਬੀਬੀ ਜੀ ਕਹਿੰਦੇ ਹਨ, ਸਤਿਗੁਰੂ ਜਗਜੀਤ ਸਿੰਘ ਜੀ ਹੀ ਸੱਚੀ ਹੀ ਸੱਚੇ ਪਾਤਸ਼ਾਹ ਹਨ ਤੇ ਸੱਚੇ ਪਾਤਸ਼ਾਹ ਜੀ ਨੇ ਮੇਰੀ ਅਰਦਾਸ ਇੰਨੀ ਜਲਦੀ ਸੁਣੀ ਹੈ। ਇਹ ਕੌਤਕ ਵੇਖ ਕੇ ਉਹ ਬੜੇ ਹੈਰਾਨ ਸਨ। ਬੀਬੀ ਜੀ ਉਸ ਦਿਨ ਤੋਂ ਹੀ ਨਾਮਧਾਰੀ ਬਣ ਗਏ ਤੇ ਰੋਜ਼ ਨਿਤਨੇਮ ਕਰਦੇ ਹਨ। ਬੀਬੀ ਜੀ ਦੇ ਪਤੀ ਹਜੇ ਵੀ ਖੁੱਲ੍ਹੇ ਹਨ, ਪਰ ਬਾਕੀ ਸਾਰਾ ਪਰਿਵਾਰ ਨਾਮਧਾਰੀ ਹੈ। ਸੱਚੇ ਪਾਤਸ਼ਾਹ ਜੀ ਤੇ ਪੂਰਨ ਸ਼ਰਧਾ ਰੱਖਦੇ ਹਨ। ਧੰਨ ਹਨ ਇੱਛਾ ਪੂਰਕ ਸਤਿਗੁਰੂ ਜਗਜੀਤ ਸਿੰਘ ਜੀ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।